ਪਿਛਲੇ ਦਿਨੇ ਹੀ ਮੋਹਾਲੀ ਦੇ ਵਿੱਚ Momos ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਅੰਮ੍ਰਿਤਸਰ ਦੇ ਸਿਹਤ ਵਿਭਾਗ ਵੀ ਆਇਆ ਐਕਸ਼ਨ ਮੋਡ ਦੇ ਵਿੱਚ। ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਜਿੱਥੇ ਕਿ Momos ਅਤੇ ਸਪਰਿੰਗ ਰੋਲ ਪੂਰੇ ਸ਼ਹਿਰ ਵਾਸੀਆਂ ਨੂੰ ਸਪਲਾਈ ਹੁੰਦੇ ਸੀ, ਉੱਥੇ ਅਚਨਚੇਤ ਰੇਡ ਮਾਰੀ। ਰੇਡ ਮਾਰਨ ਤੋਂ ਬਾਅਦ ਇੱਥੇ ਕੁਝ ਸੈਂਪਲ ਵੀ ਲਏ ਗਏ ਤੇ ਅੱਗੇ ਭੇਜ ਦਿੱਤੇ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਇਸ ਦੇ ਵਿੱਚ ਕੋਈ ਗਲਤ ਚੀਜ਼ ਪਾਈ ਗਈ ਤਾਂ ਇਹਨਾਂ ਦੇ ਉੱਤੇ ਕੀਤੀ ਜਾਵੇਗੀ ਸਖਤ ਕਾਰਵਾਈ। ਇਸ ਦੇ ਨਾਲ ਹੀ ਉੱਥੇ ਖਾਣ ਪੀਣ ਵਾਲੀਆਂ ਕੈਂਡੀਆਂ ਜਾਂ ਹੋਰ ਵਸਤੂਆਂ ਜਿਨ੍ਹਾਂ ਦੇ ਉੱਤੇ ਕੋਈ ਵੀ ਐਕਸਪਾਇਰੀ ਡੇਟ ਦਾ ਲੇਬਲ ਵੀ ਨਹੀਂ ਸੀ ਲੱਗਿਆ ਹੋਇਆ। ਆਓ ਆਪਾਂ ਸਿਹਤ ਵਿਭਾਗ ਦੇ ਅਧਿਕਾਰੀ ਦੇ ਨਾਲ ਕਰਦੇ ਹਾਂ ਗੱਲਬਾਤ। ਅੰਮ੍ਰਿਤਸਰ ਪਿਛਲੇ ਦਿਨੀ ਮੋਹਾਲੀ ਦੇ Momos ਫੈਕਟਰੀ ਦੀ ਵੀਡੀਓ ਪੂਰੇ ਪੰਜਾਬ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਤੋਂ ਬਾਅਦ ਅੱਜ ਅੰਮ੍ਰਿਤਸਰ ਵਿੱਚ ਸਿਹਤ ਵਿਭਾਗ ਦੇ ਅਧਿਕਾਰੀ ਵੀ ਹਰਕਤ ਦੇ ਵਿੱਚ ਆਏ ਤੇ ਉਹਨਾਂ ਵੱਲੋਂ ਵੀ ਖਾਣ ਪੀਣ ਬਣਾਉਣ ਵਾਲੀਆਂ ਚੀਜ਼ਾਂ ਦੀ ਫੈਕਟਰੀ ਤੇ ਰੇਡ ਕੀਤੀ ਗਈ, ਜਿਸ ਦੇ ਚਲਦੇ ਅੱਜ ਸਿਹਤ ਵਿਭਾਗ ਦੇ ਅਧਿਕਾਰੀ ਵੱਲੋਂ Momos ਅਤੇ ਚਾਂਪਾਂ ਬਣਾਉਣ ਵਾਲੀ ਫੈਕਟਰੀ ਤੇ ਰੇਡ ਕੀਤੀ, ਚਾਂਪਾਂ ਦੇ ਸੈਂਪਲ ਇਕੱਠੇ ਕੀਤੇ ਗਏ। ਇਸ ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਸੀਨੀਅਰ ਅਧਿਕਾਰੀ ਦੇ ਦਿਸ਼ਾ ਨਿਰਦੇਸ਼ ਦੇ ਪੁਲਿਸ ਦੇ ਵਿਜੀਲੈਂਸ ਟੀਮਾਂ ਨਾਲ ਸਾਂਝੇ ਤੌਰ ਤੇ ਅਭਿਆਨ ਚਲਾਇਆ ਗਿਆ, ਜਿਸ ਦੇ ਤਹਿਤ ਅੱਜ ਅੰਮ੍ਰਿਤਸਰ ਦੇ ਰਾਮਬਾਗ ਸਥਿਤ ਇੱਕ ਫੈਕਟਰੀ, ਜੋ ਕਿ ਅੰਮ੍ਰਿਤਸਰ 'ਚ ਲਗਭਗ ਹਰ ਥਾਂ ਤੇ Momos ਅਤੇ ਚਾਂਪਾਂ ਦੀ ਸਪਲਾਈ ਕਰਦੀ ਹੈ, ਉਸ ਦੇ ਅੰਦਰ Momos ਅਤੇ ਚਾਂਪਾਂ ਦੇ ਸੈਂਪਲ ਲਏ ਗਏ ਹਨ ਤੇ ਇਸ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕਾਰਵਾਈ ਕੀਤੀ ਜਾਏਗੀ। ਉਹਨਾਂ ਨੇ ਕਿਹਾ ਕਿ ਇੱਥੇ ਕੈਂਡੀਆਂ ਤੇ ਅਜਿਹੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਪਈਆਂ ਹੋਈਆਂ ਸਨ ਜਿਨ੍ਹਾਂ ਦਾ ਕੋਈ ਲੇਬਲ ਜਾਂ ਐਕਸਪਾਇਰੀ ਡੇਟ ਦੀ ਪਰਚੀ ਨਹੀਂ ਲੱਗੀ ਹੋਈ ਸੀ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਇਹ ਚੀਜ਼ ਆਪਾਂ ਕਦੋਂ ਤੱਕ ਖਾ ਸਕਦੇ, ਕਦੋਂ ਤੱਕ ਨਹੀਂ। ਉੱਥੇ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਡਿਪਟੀ ਕਮਿਸ਼ਨਰ ਦੇ ਦਿਸ਼ਾ ਨਿਰਦੇਸ਼ਾਂ ਦੇ ਇਹ ਪੰਜਾਬ ਭਰ ਵਿੱਚ ਸਥਿਤ ਕੈਂਪੇਨ ਚਲਾਈ ਜਾ ਰਹੀ ਹੈ ਤਾਂ ਕਿ ਲੋਕਾਂ ਦੀ ਸਿਹਤ ਦੇ ਨਾਲ ਕਿਸੇ ਕਿਸਮ ਦਾ ਕੋਈ ਖਿਲਵਾੜ ਨਾ ਹੋ ਸਕੇ।
ਅ, ਜੋ ਵੀਡੀਓ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਵਾਇਰਲ ਹੋਈ ਹੈ, ਜਿਹਦੇ ਵਿੱਚ Momos ਔਰ ਜਿਹੜਾ ਮੈਨੂਫੈਕਚਰਿੰਗ ਪ੍ਰਮਿਸਿਸ ਹੈ ਬਹੁਤ ਹੀ ਗੰਦਾ ਪਾਇਆ ਗਿਆ ਹੈ। ਉਸ ਦੇ ਮੁਤੱਲਕ ਸਾਨੂੰ ਮਾਨਯੋਗ ਕਮਿਸ਼ਨਰ ਫੂਡ ਅਤੇ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਲਰਾਜ ਸਿੰਘ ਜੀ ਔਰ ਡਿਪਟੀ ਕਮਿਸ਼ਨਰ ਮੈਮ ਅ, ਅ, ਸਾਕਸ਼ੀ ਸਾਹਨੀ ਜੀ ਔਰ ਅ, ਸਾਡੇ ਸਿਵਲ ਸਰਜਨ ਮੈਡਮ ਡਾਕਟਰ ਕਿਰਨਦੀਪ ਕੌਰ ਜੀ ਔਰ ਐਸਐਸਪੀ ਵਿਜੀਲੈਂਸ ਜਿਹੜੇ ਹੈ ਅ, ਅ, ਸ਼੍ਰੀ ਜ- ਲਖਬੀਰ ਜੀ, ਉਹਨਾਂ ਵੱਲੋਂ ਜਿਹੜਾ ਹੈ ਸਾਨੂੰ ਇਹ ਕਿਹਾ ਗਿਆ ਕਿ ਕਿ ਇੱਥੇ ਜਿਹੜਾ ਹੈ ਇੱਕ ਮੁਹਿੰਮ ਦੇ ਤਹਿਤ ਆਪਾਂ ਇਹ- ਇਹ ਕਰੀਏ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ। ਸੋ ਅਸੀਂ ਅੱਜ ਇਸ ਮੁਹਿੰਮ ਦੇ ਤਹਿਤ ਜਿਹੜੀ ਹੈ ਸਾਡੀ ਇੱਕ ਜੁਆਇੰਟ ਆਪਰੇਸ਼ਨ ਪੁਲਿਸ ਦੇ ਨਾਲ ਜਿਹੜਾ ਹੈ ਅਸੀਂ ਇੱਥੇ ਕੀਤਾ ਹੈ ਔਰ ਅੱਜ ਅਸੀਂ ਰਾਮਬਾਗ ਦੇ ਵਿੱਚ ਆਏ ਹਾਂ। ਇੱਥੇ ਅਸੀਂ ਇੱਕ ਜਿਹੜਾ ਅ, ਸ਼ਹਿਰ ਦੇ ਵਿੱਚ ਅ, ਲਗਭਗ ਸਾਰਿਆਂ ਨੂੰ ਸਪਲਾਈ ਕਰਦੇ ਆ ਚਾਂਪਸ ਔਰ Momos ਐਂਡ ਆਲ। ਅਸੀਂ ਇੱਥੇ ਸੈਂਪਲਿੰਗ ਦੇ ਲਈ ਆਏ ਹਾਂ ਔਰ ਇਹਦੇ ਡੀਪ ਡੀਪ ਫਰੀਜ਼ਰ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਚਾਂਪ ਔਰ Momos ਔਰ ਅ, ਜਿਹੜਾ ਹੈ ਸੌਸਿਸ ਵਗੈਰਾ ਪਈਆਂ ਹੋਈਆਂ ਸੀ। ਸੋ ਅਸੀਂ ਜਿਹੜਾ ਇਹਨਾਂ ਦੇ ਸੈਂਪਲ ਇਕੱਤਰ ਕਰ ਲਏ ਆ ਔਰ ਅਸੀਂ ਜਿਹੜਾ ਹੈ ਇਹਨਾਂ ਤੋਂ ਕਿੱਥੇ ਮੈਨੂਫੈਕਚਰਿੰਗ ਹੁੰਦੀ ਆ, ਉਹਦੇ ਬਾਰੇ ਪਤਾ ਕੀਤਾ।
ਸਰ, ਫਰੈਸ਼ ਚੀਜ਼ ਦਾ ਤੇ ਪੈਕਿੰਗ ਦਾ ਜਾਂ ਜਿਹੜਾ ਫਰੀਜ਼ ਕੀਤਾ ਹੁੰਦਾ ਉਹਦਾ
ਕੰਡੀਸ਼ਨ ਕੀ ਸੀ ਸਮਾਨ ਜਿਹੜਾ ਤੁਸੀਂ ਚੈੱਕ ਕੀਤਾ ਸਰ?
ਦੇਖੋ, ਕੰਡੀਸ਼ਨ ਇਹ ਸੀ ਕਿ ਡੀਪ ਫਰੀਜ਼ 'ਚ ਪਿਆ ਹੋਇਆ ਸੀ ਔਰ ਡੀਪ ਫਰੀਜ਼ ਦੇ ਵਿੱਚ ਜਿਹੜਾ ਸਮਾਨ ਪਿਆ ਹੋਇਆ, ਉਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਲੇਬਲਿੰਗ ਨਹੀਂ ਹੈ ਕਿ ਕਦੋਂ ਇਹ ਚੀਜ਼ ਇਹਨਾਂ ਨੇ ਅ, ਪ੍ਰਾਪਤ ਕੀਤੀ ਹੈ ਔਰ ਕਿੰਨੀ ਦੇਰ ਤੱਕ ਇਹ ਚੀਜ਼ ਠੀਕ ਹੈ। ਇਹਦੇ ਮਿਆਦ ਪੁੱਗਣ ਦੇ ਬਾਰੇ ਕੁਝ ਨਹੀਂ ਲਿਖਿਆ ਹੋਇਆ ਜੇ, ਕਿਉਂਕਿ ਦੇਖੋ, ਦੇਖਣ ਤੋਂ ਤਾਂ ਇਹ ਲੱਗਦਾ ਕਿ ਬੜੇ ਦਿਨਾਂ ਤੋਂ ਚੀਜ਼ ਇਹਦੇ ਵਿੱਚ ਪਈ ਹੋਈ ਹੈ। ਸੋ ਇਸ ਕਰਕੇ ਅਸੀਂ ਸੈਂਪਲ ਇਹਨਾਂ ਦੇ ਲੈ ਲਏ ਆ। ਸੈਂਪਲ ਦੀ ਰਿਪੋਰਟ ਜਦੋਂ ਆ ਜਾਏਗੀ, ਉਸ ਤੋਂ ਬਾਅਦ ਅਸੀਂ ਜੋ ਵੀ ਇਹਨਾਂ ਤੇ ਬਣਦੀ ਕਾਰਵਾਈ ਕਰਾਂਗੇ।
ਇਸ ਤੋਂ ਇਲਾਵਾ ਸਰ, ਹੋਰ ਵੀ ਦੇਖਣ ਚ ਆਇਆ ਜਿਵੇਂ Momos ਵਗੈਰਾ ਤਿਆਰ ਹੁੰਦੇ ਰੇਹੜੀਆਂ ਵਗੈਰਾ ਤੇ ਵੀ।
ਦੇਖੋ ਜੀ, ਅਸੀਂ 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 ਇੱਥੇ ਆਏ ਹਾਂ, ਸਾਨੂੰ ਇੱਥੋਂ ਦੀ ਕੁਝ ਇਨਪੁਟਸ ਮਿਲੇ ਆ, ਅਸੀਂ ਉਸ ਇਨਪੁਟਸ ਤੇ ਕੰਮ ਕਰਾਂਗੇ ਔਰ ਜੇ ਸਾਡੀ ਜਿਹੜਾ ਹੈ ਉੱਥੇ ਤੱਕ ਅਸੀਂ ਪਹੁੰਚ ਪਹੁੰਚ ਕਰਦੇ ਹਾਂ ਤੇ ਤੁਹਾਨੂੰ ਅਸੀਂ ਜ਼ਰੂਰ ਸੂਚਿਤ ਕਰਾਂਗੇ।
Thank you.
तो बड़ी खबर आ गई है कि विजिलेंस भी मिल गई है सेहत विभाग के साथ जिला प्रशासन, तो S S P vigilance, deputy commissioner Amritsar और सिविल सर्जन।
ਮੈਸੇਜ ਮੈਸੇਜ ਇਹ ਸਰ, ਇੱਕ ਮੈਸੇਜ ਕੀ ਆਪਣੇ ਵੱਲੋਂ, ਜਿਹੜੇ ਇਹ ਚੀਜ਼ਾਂ ਤਿਆਰ ਕਰਦੇ ਨੇ ਵੀ ਇੱਕ ਜਿਹੜਾ ਅੱਛਾ ਖਾਣ ਪਾਣ ਲੋਕਾਂ ਨੂੰ ਮਿਲੇ, ਉਹਦੇ ਲਈ ਆਪਣੇ ਵੱਲੋਂ ਮੈਸੇਜ ਕੀ ਦਿਓਗੇ ਸਰ?
ਸ਼ਹਿਰ 'ਚ ਜਿੰਨੇ ਵੀ ਨੇ।
ਦੇਖੋ, ਮੇਰਾ ਤਾਂ ਸਾਰੇ ਇਹ ਜਿੰਨੇ ਵੀ ਜਿਹੜੇ ਇੱਧਰ-
ਥੋੜ੍ਹਾ ਇਹਨੂੰ ਹੋ ਜਾਓ, ਧੁੱਪਾਂ ਇਹ ਦੁਬਾਰਾ ਬੋਲਿਓ ਭਾਜੀ ਇਹ ਜੀ।
ਮੇਰਾ ਤਾਂ ਜਿੰਨੇ ਵੀ ਅ, ਜਿਹੜੇ ਚੀਜ਼ਾਂ ਬਣਾਉਣ ਵਾਲੇ ਆ, ਮੈਨੂਫੈਕਚਰਰਸ ਨੇ, ਉਹਨਾਂ ਨੂੰ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ, ਡਾਇਰੈਕਸ਼ਨਸ ਵੀ ਹੈ ਕਿ ਤੁਸੀਂ ਜਿਹੜਾ ਹੈ ਬਿਲਕੁਲ ਸਾਫ਼ ਸੁਥਰੀ ਅ, ਜਗ੍ਹਾ ਦੇ ਵਿੱਚ ਜਿਹੜਾ ਹੈ ਚੀਜ਼ਾਂ ਨੂੰ ਬਣਾਓ, ਆਪਣੀ ਪਰਸਨਲ ਹਾਈਜੀਨ ਵੀ ਰੱਖੋ ਔਰ ਜਿਹੜਾ ਹੈ ਜਗ੍ਹਾ ਨੂੰ ਵੀ ਸਾਫ਼ ਸੁਥਰਾ ਰੱਖੋ, ਚੰਗਾ ਮਟੀਰੀਅਲ ਯੂਜ਼ ਕਰੋ ਔਰ ਰੰਗਾਂ ਤੋਂ ਅ, ਗੁਰੇਜ਼ ਕਰੋ ਔਰ ਜੇ ਰੰਗ ਵਰਤਣੇ ਵੀ ਆ, ਬਹੁਤ ਮਿਨੀਮਮ ਮਿਕਦਾਰ ਦੇ ਵਿੱਚ ਪਰਮਿਟਡ ਸਿੰਥੈਟਿਕ ਫੂਡ ਕਲਰ ਹੀ ਵਰਤੋ। ਔਰ ਜੇ ਵੈਸੇ ਤਾਂ ਮੇਰੀ ਮੇਰੀ ਜਿਹੜੀ ਅਪੀਲ ਹੈ ਕਿ ਰੰਗਾਂ ਤੋਂ ਬਗੈਰ ਆਪਾਂ ਖਾਣਾ ਖਾਣ ਪੀਣ ਸ਼ੁਰੂ ਕਰੀਏ, ਠੀਕ ਹੈ ਜੀ। ਔਰ ਹਰ ਇੱਕ ਜਿਹੜਾ ਅ, ਗਾਹਕ ਹੈ, ਉਹਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਜਿਹੜੇ ਵੀ ਉਹ ਕਿਸੇ ਚੀਜ਼ ਦੇ ਕਿਤੇ ਜਾ ਕੇ ਚੀਜ਼ ਖਰੀਦਦਾ ਹੈ, ਪਹਿਲਾਂ ਉੱਥੋਂ ਦੀ ਆਲੇ ਦੁਆਲੇ ਦੀ ਹਾਈਜੀਨ, ਉਸ ਬੰਦੇ ਦੀ ਪਰਸਨਲ ਹਾਈਜੀਨ ਨੂੰ ਜ਼ਰੂਰ ਦੇਖੇ, ਉਸ ਤੋਂ ਬਾਅਦ ਹੀ ਕਿਸੇ ਚੀਜ਼ ਨੂੰ ਖਰੀਦੇ।